ਲਓ ਵੀ ਦੋਸਤੋ, ਤੁਸੀਂ ਦੇਖ ਰਹੇ ਹੋ Sajanpunjabi Tv ਤੇ ਅੱਜ ਅਸੀਂ ਇੱਕ ਕੈਨੇਡਾ 'ਚ ਜਿਹੜੀ ਸੱਥ ਸੱਥ ਦੀ ਗੱਲ ਸੁਣਦੇ ਹੁੰਦੇ ਸੀ ਅਸੀਂ ਵੀ ਕੈਨੇਡਾ 'ਚ ਸਾਡੇ ਜਿਹੜੇ ਸੱਥ ਆ ਉੱਥੇ ਸਾਡੇ ਬਜ਼ੁਰਗ ਕਿਵੇਂ ਬਹਿੰਦੇ ਆ, ਕਿਵੇਂ ਆਪਦਾ ਟਾਈਮ ਲੰਘਾਉਂਦੇ ਆ। ਤੇ ਅੱਜ ਜਿਹੜਾ ਜਿੱਥੇ ਮੈਂ ਆਇਆ ਇੱਥੇ ਨਿਊਟਨ ਏਰੀਆ ਤੇ ਆ ਕਬੱਡੀ ਦਾ ਗਰਾਊਂਡ ਆ, ਜਿੱਥੇ ਅੰਤਰਰਾਸ਼ਟਰੀ ਕਬੱਡੀ ਦੇ ਇੱਥੇ ਜਿਹੜੀ ਮਾਂ ਖੇਡ ਕਬੱਡੀ ਦੇ ਇੱਕ ਬਹੁਤ ਵੱਡੇ ਵੱਡੇ ਹੀਰੇ ਇੱਥੇ ਪੈਦਾ ਹੋਏ ਆ, ਇਸ ਗਰਾਊਂਡ ਨੇ ਕੀਤੇ ਆ। ਤੇ ਇੱਥੇ ਕ- ਕਬੱਡੀ ਦੇ ਬੜੇ ਮੈਚ ਹੁੰਦੇ ਆ, ਅੰਤਰਰਾਸ਼ਟਰੀ ਪੱਧਰ ਦੇ ਕੱਪ ਹੁੰਦੇ ਆ। ਤੇ ਇੱਥੇ ਜਿਹੜੇ ਇੱਕ ਸੱਥ ਬਣੀ ਆ, ਆਪਾਂ ਸੱਥ ਦੀਆਂ ਗੱਲਾਂ ਜਦੋਂ ਕਰਦੇ ਆ ਵੀ ਉੱਥੋਂ ਦੀ ਸੱਥ ਤੇ ਉੱਥੋਂ ਦੇ ਬਜ਼ੁਰਗ ਜਿਹੜੇ ਬਹਿੰਦੇ ਆ, ਕਿਉਂਕਿ ਕਿਸੇ ਦਾ ਬੇਟੀ ਆ ਜੀ, ਕਿਸੇ ਦਾ ਬੇਟਾ ਜਾਂ ਕੋਈ ਬਜ਼ੁਰਗ ਕੋਈ ਦੋਹਤੇ ਨੂੰ ਸਾਂਭਣਾ ਹੈ, ਕੋਈ ਪੋਤੇ ਨੂੰ ਸਾਂਭਣਾ ਹੈ, ਕੋਈ ਇਹੋ ਜਿਹੇ ਹੁੰਦੇ ਆ ਰਿਸ਼ਤੇ ਜਿਹੜੇ ਸਾਡੇ ਸਾਂਝਾਂ ਬਣੀਆਂ ਹੁੰਦੀਆਂ ਜੀ। ਸਾਡੇ ਬੱਚੇ ਇੱਥੇ ਕੰਮਕਾਰ 'ਚ ਆ, ਉਹਦੇ ਕਰਕੇ ਸਾਡੇ ਬਜ਼ੁਰਗ ਆ ਜਿਹੜੇ ਆ। ਹੁਣ ਮੈਂ ਪਿਛਲੇ ਪਾਸੇ ਤੁਹਾਨੂੰ ਤਸਵੀਰ ਦਿਖਾ ਰਿਹਾ, ਇਹ ਇੱਧਰਲੇ ਪਾਸੇ ਆਹ ਗਰਾਊਂਡ ਆ ਜੀ, ਆਹ ਜਿਹੜਾ ਗਰਾਊਂਡ ਆ ਤੇ ਇੱਧਰਲੇ ਪਾਸੇ ਇਹ ਹੁਣ ਤੁਹਾਨੂੰ ਸਾਰੀ ਪਹਿਲਾਂ ਘੁੰਮ ਕੇ ਤਸਵੀਰ ਦਿਖਾਉਣਾ, ਫਿਰ ਮੈਂ ਗੱਲਬਾਤ ਕਰਾਉਂਗਾ। ਸੋ ਇਹ ਬਜ਼ੁਰਗ ਆ ਜਿਹੜੇ ਬੈਠੇ ਆ, ਇਹ ਚੁੱਪ ਚਪੀਤੇ ਜੀ ਆਏ ਨਹੀਂ ਬੈਠੇ, ਆਏ ਨਾ ਸਮਝ ਲਓ ਇਹਨਾਂ ਨੂੰ ਹੈਂ। ਇਹ ਬੜੇ ਬੜੇ ਡੂੰਘੀਆਂ ਗੱਲਾਂ ਕਰਦੇ ਆ ਤੇ ਮੈਂ ਤਾਂ ਇੱਥੋਂ ਇਹਨਾਂ ਤੋਂ ਸਿੱਖਣ ਹੀ ਆਇਆ ਬਹੁਤ ਕੁਛ। ਤੇ ਤੇ ਹਾਂ, ਪਹਿਲਾਂ ਰੈਸਲ ਅਸੀਂ ਲਈ ਕਰ ਤੇ ਹੁਣ ਫਿਰ ਅਸੀਂ ਗੱਲਾਂ ਬਾਤਾਂ ਛੇੜਦੇ ਆ ਤੇ ਗੱਲ ਕਰਦੇ ਆ। ਹੁਣ ਮੈਂ ਕੈਮਰਾ ਇਹਨਾਂ ਵੀ ਨਹੀਂ ਕਰਦਾ, ਹੁਣ ਆਪਦੇ ਵਾਲੇ ਪਾਸੋਂ ਕੈਮਰਾ ਕੱਢਦਾ ਜੀ ਮੈਂ। ਤੋਂ ਗੱਲ ਕਰਾਂਗੇ ਸਾਡੇ ਬਜ਼ੁਰਗ, ਕਹਿ ਦਈਏ ਇਸ ਨੂੰ ਬਾਬੇ ਕੇ ਨਾ ਕਹੇ, ਕਈ ਤਾਂ ਫਿਰ ਕਹਿੰਦੇ ਨਾ ਕਹੋ। ਅਜੇ ਦੋ ਚਿੱਟੀ ਚ ਆ ਜੀ, ਕੋਈ ਤਾਂ ਨਹੀਂ। ਇੱਕ ਇੱਕ ਚਲੋ ਅੰਕਲ ਨਹੀਂ ਮੈਂ ਕਹਿੰਦਾ ਜੀ ਕਿਸੇ ਨੂੰ, ਕਿਉਂਕਿ ਮੇਰੇ ਵੀ ਚਿੱਟੀ ਆ ਗਈ ਆ। ਅੰਕਲ ਗਾਲ ਹੁੰਦੀ ਆ ਜੀ, ਵੈਸੇ ਮੈਂ ਸਮਝਦਾ ਵੀ ਇਹ ਗੋਰਿਆਂ ਨੇ ਗਾਲ ਕੱਢੀ ਸੀਗੀ ਤੇ ਅਸੀਂ ਆਪਦੇ ਬੱਚਿਆਂ ਨੂੰ ਵੀ ਕਹਿਣ ਲੱਗ ਗਿਆ ਸਾਡਾ ਆਂਟੀ ਅੰਕਲ ਆ। ਆਂਟੀ ਅੰਕਲ ਸ਼ਬਦ, ਤੁਸੀਂ ਆਂਟੀ ਦੇਖ ਲਓ ਕਿੱਥੇ ਜਾਂਦੀ ਹੈ ਗੱਲ। ਪਰ ਮੈਂ ਮੈਂ ਸਤਿਕਾਰ ਕਰਦਾ ਤੁਹਾਡੇ ਸਾਰਿਆਂ ਦਾ। ਵੇਖੋ, ਮੈਂ ਇੱਥੇ ਪਹਿਲੀ ਵਾਰ ਆਇਆ ਤੇ ਪਹਿਲੀ ਵਾਰ ਆ ਕੇ ਚਲੋ ਮੈਂ ਇੱਕ ਪੱਤਰਕਾਰਤਾ ਦੇ ਖੇਤਰਾਂ 'ਚ ਮੈਂ ਚਾਹੁੰਦਾ ਵੀ ਸਾਡੇ ਜਿਹੜੇ ਇੱਥੇ ਬਜ਼ੁਰਗ ਆਏ ਆ, ਆਪਦੇ ਬੱਚਿਆਂ ਕੋਲੇ ਆਏ ਆ ਤੇ ਇੱਥੇ ਜਿਹੜਾ ਵੇਖੋ ਸਾਰਾ ਦਿਨ ਤਾਂ ਘਰੇ ਬੈਠਣਾ ਵੀ ਔਖਾ ਤੇ ਇੱਥੇ ਬਾਹਰ ਆਉਂਦੇ ਇੱਧਰੋਂ ਵਾਰਸ ਵੀ। ਹਾਂਜੀ ਬਾਈ ਜੀ, ਆਪਾਂ ਇੱਥੋਂ ਤੁਹਾਡੇ ਤੋਂ ਗੱਲ ਸ਼ੁਰੂ ਕਰਦੇ ਹਾਂ।
ਹਾਂਜੀ,
ਕੀ ਨਾਂ ਜੀ ਤੇ ਕਿਹੜਾ ਤੁਹਾਡਾ ਏਰੀਆ ਜੀ ਉੱਥੋਂ ਪੰਜਾਬ 'ਚੋਂ?
ਮੇਰਾ ਨਾਮ ਸੁਰਿੰਦਰ ਸਿੰਘ ਬੈਂਸ ਵਾ ਜੀ, ਇਲਾਕਾ ਸਾਡਾ ਮਾਲਪੁਰ ਆ, ਪਿੰਡ ਭਾਟ ਆ ਗਣੇਸ਼ਪੁਰ।
ਹਾਂਜੀ, ਤੇ ਉੱਥੇ ਤਾਂ ਫਿਰ ਮੈਨੂੰ ਲੱਗਦੀ ਨੌਕਰੀ ਕਰਦੇ ਹੋਵੋਗੇ, ਪਹਿਲਾਂ ਰਿਟਾਇਰ ਹੋਏ ਹੋ?
ਨਹੀਂ ਜੀ, ਮੈਂ ਵੀਹਾਂ ਕੁ ਸਾਲਾਂ ਦਾ ਸੀ ਜਦ ਆ ਗਿਆ ਜੀ ਪਹਿਲਾਂ ਕੰਨੇ ਇੰਗਲੈਂਡ ਚ ਆਇਆ ਜੀ, ਫਿਰ ਇੱਥੇ ਆ ਗਿਆ ਜਿੱਦਾਂ ਉੱਨੀ ਸੌ ਛਿਹੱਤਰ ਚ ਮੈਂ ਇੰਗਲੈਂਡ ਆਇਆ ਸੀ।
ਅੱਛਾ, ਪਹਿਲਾਂ ਦੇ ਆਏ ਹੋ। ਹਾਂਜੀ, ਸੈੱਟ ਆ ਜੀ, ਵਧੀਆ ਬੱਚੇ ਇੱਥੇ ਤੇ ਤੁਸੀਂ ਆਪਦੇ ਸਾਰਾ ਪਰਿਵਾਰ
ਹਾਂ ਹਾਂਜੀ, ਇੱਥੇ ਦੇ ਜੰਪਲ ਵਾ ਜੀ, ਇੱਥੇ ਜਿੱਦਾਂ ਠੀਕ ਨੇ ਆਪਣੇ ਯੂਨੀਵਰਸਿਟੀ ਪੜ੍ਹ ਕੇ ਕੰਮਾਂ ਕਾਰਾਂ ਤੇ ਲੱਗੇ ਆ।
ਜਾਣੀ ਜਿਵੇਂ ਤੁਸੀਂ ਆਣੇ ਜੰਪਲ ਆ ਇੱਥੋਂ ਦੇ ਪੰਜਾਬੀ ਵਧੀਆ, ਕਈ ਵਾਰੀ ਪੰਜਾਬੀ ਉਹ ਹੋ ਜਾਂਦੀ ਹੈ ਜਿਹੜੇ ਜੰਪਲ ਹੁੰਦੇ ਇੱਥੇ ਪੰਜਾਬ ਨਾਲ ਕਈ ਵਾਰੀ ਮੋਹ ਟੁੱਟ ਜਾਂਦਾ। ਪੰਜਾਬ 'ਚ ਜਾਂਦੇ ਹੋਣੇ ਆ ਜੀ?
ਨਹੀਂ ਜੀ, ਪੰਜਾਬ 'ਚ ਨਹੀਂ, ਇੱਕ ਦੋ ਵਾਰੀ ਗਏ ਆ, ਕਿਉਂਕਿ ਇੱਥੇ ਇੰਗਲੈਂਡ ਦਾ ਉਹਨਾਂ ਦਾ ਜੰਪਲ ਹੋਇਆ ਤਾਂ ਫਿਰ ਇੱਥੇ ਜਿੱਦਾਂ ਹੈ ਜੀ ਉਹਨਾਂ ਦਾ ਬਾਹਲਾ ਪੰਜਾਬ ਨਾਲ ਹੈ ਨਹੀਂ ਪਤਾ। ਉਹਨਾਂ ਨੂੰ ਹੈਗਾ ਵੀ ਸਾਡਾ ਪਿੰਡ ਕਿਹੜਾ ਆ ਤੇ ਕਿੱਥੇ ਘਰ ਸਾਡਾ, ਇੰਨਾ ਪਤਾ ਆ ਬਾਕੀ।
ਤੁਸੀਂ ਤਾਂ ਫਿਰ ਜਾਂਦੇ ਆਉਂਦੇ ਰਹਿੰਦੇ ਹੋਵੋਗੇ।
ਹਾਂਜੀ, ਮੈਂ ਜਾਂਦਾ ਰਹਿੰਦਾ ਜੀ।
ਤੇ ਕਿਵੇਂ ਕਿਵੇਂ ਲੱਗਦਾ ਜਦੋਂ ਤੁਸੀਂ ਛੱਡ ਕੇ ਆਏ ਸੀ ਪੰਜਾਬ ਤੇ ਹੁਣ ਪੰਜਾਬ ਜੇ ਕਿਤੇ ਗੱਲਾਂ ਸੁਣਦੇ ਆ, ਖਬਰਾਂ ਸੁਣਦੇ ਆ ਪੰਜਾਬ ਦੇ, ਇੱਕ ਦਰਦ ਹੁੰਦਾ ਵੀ ਕਿਤੇ ਨਾ ਕੋਈ ਇਹੋ ਜਿਹੀਆਂ ਗੱਲਾਂ ਹੋਣੀਆਂ ਹੋਣੀਆਂ ਹੋ ਜਾਂਦੀਆਂ।
ਹਾਂਜੀ ਹਾਂਜੀ
ਸਾਡੀ ਜਵਾਨੀ ਆ ਜਿਹੜੀ, ਨਸ਼ਾ ਤਾਂ ਇੱਧਰ ਵੀ ਹੈਗਾ, ਇਹ ਗੱਲ ਨਹੀਂ ਵੀ ਇੱਥੇ ਹੈ ਨਹੀਂ ਹਨਾ, ਉੱਧਰ ਵੀ ਆ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਲੱਗਦਾ ਤੁਹਾਨੂੰ ਜਿਹੜਾ ਪੰਜਾਬ ਛੱਡ ਕੇ ਆਏ ਸੀ, ਹੁਣ ਜਿੱਦੇ ਕਿਤੇ ਜਾਂਦੇ ਹੋ, ਉਹ ਪੰਜਾਬ ਹੈ?
ਨਹੀਂ ਜੀ, ਉਹ ਨਹੀਂ ਹੈਗਾ ਜੀ, ਮੋਹ ਮੁਹੱਬਤ ਹੈ ਨਹੀਂ ਅੱਗੇ ਵਾਲਾ।
ਹਾਂ, ਰਿਸ਼ਤਿਆਂ 'ਚ ਘਟ ਗਿਆ ਮੋਹ।
ਹੈ ਜੀ, ਤੇ ਪਿੰਡਾਂ ਹਾਂਜੀ ਰੇ
ਕਿਵੇਂ ਕਿਵੇਂ ਘਟ ਗਿਆ ਜੀ? ਕਿਵੇਂ ਲੱਗਦਾ ਵੀ ਆਪਣੇ ਪਰਿਵਾਰਾਂ 'ਚ ਕਿ ਕੋਈ ਦੂਰ ਦੀਆਂ ਰਿਸ਼ਤੇਦਾਰੀਆਂ 'ਚ?
ਸਾਰਿਆਂ 'ਚ ਹੀ ਹੋ ਗਿਆ ਜੀ ਸਰ, ਬੰਦੇ ਸੈਲਫਿਸ਼ ਹੋ ਗਏ, ਆਪਣਾ ਆਪਣਾ ਹੈ ਜੀ, ਪਿਆਰ ਮੁਹੱਬਤ ਘਟ ਗਿਆ, ਆਪਣਾ ਫਾਇਦਾ ਜਿੱਥੇ ਹੁੰਦਾ ਉਧਰ ਨੂੰ ਜਾਂਦੇ ਆ। ਹੈ ਜੀ, ਪੈਸੇ ਨਾਲ ਮੁਹੱਬਤ
ਪੈਸੇ ਨਾਲ ਮਤਲਬ।
ਤੇ ਜਿਹੜਾ ਆਪਾਂ ਗੱਲ ਕਰੀਏ ਤਾਂ ਇੱਥੇ ਇੱਥੇ ਇੱਧਰਲੇ ਪਾਸੇ ਜਿਵੇਂ ਆਉਣੇ ਆ ਤੁਸੀਂ, ਇੱਥੋਂ ਦੇ ਕਲਚਰ ਦਾ ਤੇ ਉੱਥੋਂ ਦੇ ਕਲਚਰ ਦਾ ਫਰਕ ਆ।
ਹੋ ਗਏ। ਹਾਂਜੀ
ਇੱਥੇ ਬਰਾਬਰਤਾ ਦੀ ਗੱਲ ਹੁੰਦੀ ਆ, ਕਿੰਨੀ ਕੁ ਬਰਾਬਰਤਾ? ਜਿਵੇਂ ਉੱਥੇ ਆਪਾਂ ਬਾਬੇ ਨਾਨਕ ਦਾ ਸਿਧਾਂਤ ਲਈਏ, ਆਪਾਂ ਕਹਿੰਦੇ ਆ ਵੀ ਕਿਰਤ ਕਰੋ ਵੰਡ ਸਕੋ, ਜਾਂ ਉੱਥੇ ਗੱਲਾਂ ਹੁੰਦੀਆਂ ਪਵਨ ਗੁਰੂ ਪਾਣੀ ਪਿਤਾ।
ਹਾਂਜੀ ਹਾਂ ਹਾਂਜੀ
ਮੈਨੂੰ ਐ ਲੱਗਦਾ ਵੀ ਮੈਂ ਇੱਥੇ ਆ ਕੇ ਦੇਖਿਆ ਵੀ ਆਹ ਜਿਹੜੀ ਸਾਡੀ ਹਵਾ ਸਾਫ਼ ਆ ਜਾਂ ਸਾਡਾ ਇੱਥੇ ਪਾਣੀ ਸ਼ੁੱਧ ਆ ਇੱਥੇ, ਜਾਂ ਇਹ ਜਿਹੀਆਂ ਗੱਲਾਂ ਵੀ ਇਹਨਾਂ ਨੇ ਅਪਣਾਇਆ, ਲੱਗਦਾ ਜਿਵੇਂ ਬਾਬਾ ਨਾਨਕ ਆ ਸੀ ਇਹਨੇ ਸਾਡਾ ਤੇ ਪਰ ਇਹ ਅਪਣਾਇਆ ਇਹਨਾਂ ਨੇ ਸਾਡਾ ਰਾਹ ਜਿਹੜਾ ਇਹ ਫੜੀ ਬੈਠੇ ਆ।
ਹਾਂਜੀ ਹਾਂਜੀ
ਇਹ ਤੁਹਾਨੂੰ ਲੱਗਦਾ ਕਿਉਂਕਿ ਤੁਸੀਂ ਤਾਂ ਇੱਥੇ ਰਹਿੰਦੇ ਹੀ ਹੋ?
ਹਾਂਜੀ ਹਾਂਜੀ ਇਹ ਇਹ ਗੱਲ ਸਹੀ ਆ ਜੀ। ਇੱਥੇ ਜਿੱਦਾਂ ਗੌਰਮੈਂਟ ਦਾ ਕੰਟਰੋਲ ਜ਼ਿਆਦੇ ਆ, ਉੱਥੇ ਕੰਟਰੋਲ ਹੈ ਨਹੀਂ, ਆਪਣੀ ਆਪਣੀ ਮਰਜ਼ੀ ਕਰਦੇ। ਇੱਥੇ ਲੋਕ ਜਿੱਦਾਂ ਸਿਆਸਤ ਤੋਂ ਜ਼ਿਆਦਾ ਹੀ ਪ੍ਰੇਰਿਤ ਆ ਤੇ ਉਹ ਕੁਐਸਚਨ ਵੀ ਕਰਦੇ ਆ ਪੋਲੀਟੀਸ਼ੀਅਨ ਨੂੰ, ਗੁਰਦੁਆਰਿਆਂ ਦੇ ਵਿੱਚ ਵੀ ਵੀ ਇਹ ਕਾਹਤੇ ਨਹੀਂ ਹੋ ਰਿਹਾ, ਜੇ ਨਾ ਹੋਵੇ ਆਪਣੀ ਵੋਟ ਦੀ ਵੈਲਿਊ ਦਾ ਇਹਨਾਂ ਨੂੰ ਪਤਾ ਹੈ।
ਹੂੰ ਹੂੰ ਠੀਕ ਹੈ।
ਜਿੱਥੇ ਤੁਸੀਂ ਬਰਾਬਰਤਾ ਦੀ ਗੱਲ ਕੀਤੀ ਆ, ਇਹ ਕੋਈ ਕਿਸੇ ਪਿੰਡ ਦਾ, ਕੋਈ ਕਿਸੇ ਪਿੰਡ ਦਾ, ਇੱਥੇ ਸਾਰੇ ਅਸੀਂ ਭਰਾ ਆ, ਕੋਈ ਛੋਟਾ ਵੱਡਾ ਕੋਈ ਇਹਦੇ ਵਿੱਚ ਨਹੀਂ ਹੈਗਾ।
ਹਾਂਜੀ ਹਾਂਜੀ ਬਿਲਕੁਲ। ਹਾਂ,
ਹੈ ਜੀ, ਸਾਡਾ ਮੋਹ ਮੁਹੱਬਤ ਵਾ।
ਠੀਕ ਹੈ ਜੀ।
ਮੈਂ ਆਪ ਕੰਮ ਤੋਂ ਹਟ ਕੇ ਹੈ ਜੀ ਤੇ ਇੱਥੇ ਨੂੰ ਆਇਆ ਸਿੱਧਾ ਜੀ।
ਕੰਮ ਕਿੰਨਾ ਕੀਤਾ ਜੀ ਇੱਥੇ ਆ ਕੇ ਫਿਰ? ਕੰਮ ਤਾਂ ਤੁਸੀਂ ਮਿੱਟੀ ਨਾਲ ਮਿੱਟੀ ਹੋਏ, ਤੁਸੀਂ ਦੱਸਿਆ ਜੀ ਇੰਗਲੈਂਡ 'ਚ ਉਧਰੋਂ ਤੋਂ ਹੋ ਕੇ ਇੱਥੇ ਆਏ ਆ।
ਮੈਂ ਹਾਂਜੀ, ਮੈਂ ਜੀ ਉੱਨੀ ਸੌ ਛਿਹੱਤਰ ਤੋਂ ਨੱਬੇ ਤਾਈਂ ਉੱਥੇ ਕੰਮ ਕੀਤਾ, ਨੱਬੇ 'ਚ ਮੈਂ ਇੱਥੇ ਆ ਗਿਆ ਤੇ ਹੁਣ ਮੈਂ ਮੇਰੀ ਉਮਰ ਸੱਤਰ ਸਾਲ ਦੀ ਹੋ ਚੱਲੀ ਆ ਜੀ, ਪੰਜਾਂ ਚੌਂ ਮਹੀਨਿਆਂ ਨੂੰ।
ਹਾਂਜੀ, ਪੈਨਸ਼ਨ ਲੱਗ ਗਈ ਜੀ?
ਪੈਨਸ਼ਨ ਵੀ ਲਈ ਜਾਂਦੇ ਆ ਜੀ, ਇਹ ਮਿੱਠੀ ਜੇਲ੍ਹ ਤਾਂ ਹੀ ਆ ਜੀ, ਤੇ ਕੰਮ ਵੀ ਕਰੀ ਜਾਂਦੇ, ਉਹ ਵੀ ਪੈਸੇ ਆਉਂਦੇ ਆ, ਕੰਮ ਸੌਖਾ ਕਰਕੇ ਤਾਂ ਹੈ।
ਹਾਂ। ਅੱਛਾ, ਨਹੀਂ ਹੁਣ ਇਹ ਤੋਂ ਬਾਅਦ ਵੀ ਪੈਨਸ਼ਨ ਲੱਗੀ ਆ, ਫਿਰ ਵੀ ਕੰਮ ਕਰ ਸਕਦੇ ਹੋ? ਤੇ ਜਿਹੜੀ ਪੈਨਸ਼ਨ ਜਿਹੜੀ ਪੈਨਸ਼ਨ ਲੱਗਦੀ ਆ ਜੀ, ਉਹ ਕੋਈ ਪਹਿਲਾਂ ਕੰਮ ਤੁਸੀਂ ਕੀਤਾ ਹੁੰਦਾ ਉਹਦੇ ਹਿਸਾਬ ਨਾਲ ਲੱਗਦੀ ਹੈ ਕਿ ਕਿਵੇਂ ਲੱਗਦੀ ਹੈ ਜੀ ਪੈਨਸ਼ਨ?
ਹਾਂਜੀ, ਜਿੰਨਾ ਚਿਰ ਮਰਜ਼ੀ। ਹਾਂਜੀ,
ਵੀ ਉਮਰ ਦੇ ਹਿਸਾਬ ਨਾਲ ਲੱਗ ਜਾਂਦੀ ਹੈ?
ਉਹ ਜੀ ਜਿਹੜਾ ਜਿਹੜਾ ਕੈਨੇਡਾ ਪੈਨਸ਼ਨ ਵਾ ਜੀ, ਜਿੰਨਾ ਕੰਮ ਤੁਸੀਂ ਕੀਤਾ ਉਹਦੇ ਹਿਸਾਬ ਨਾਲ ਲੱਗਦੀ ਹੈ।
ਹਾਂ, ਅੱਛਾ, ਉਹ ਕੀਤੇ ਉਸ ਹਿਸਾਬ ਨਾਲ।
ਹਾਂਜੀ, ਉਹਦੇ ਨਾਲ। ਹਾਂਜੀ, ਫਿਰ
ਅੱਛਾ, ਇੱਕ ਇਹ ਸਿਹਤ ਸਹੂਲਤਾਂ ਬਾਰੇ ਦੱਸਿਓ ਜੀ, ਵੀ ਜਿਵੇਂ ਹੁਣ ਸਿਹਤ ਸਹੂਲਤਾਂ ਦਾ ਕਿਵੇਂ ਆ ਇੱਥੇ? ਆਪਣੇ ਕਾਰਡ ਬਣੇ ਹੁੰਦੇ ਆ ਜੀ, ਸਾਰਾ ਇਲਾਜ ਲੂਜ ਵਗੈਰਾ ਦੇ ਆ ਵੀ ਉਸ ਤਰੀਕੇ ਨਾਲ।
ਹਾਂ
ਆਪਣੇ ਤਾਂ ਉੱਥੇ ਸਿਰ ਦੁਖਦਾ ਤੇ ਉਦੋਂ ਵੀ ਦਵਾਈ, ਤੇਰੀ ਬੁਖਾਰ ਉਦੋਂ ਵੀ ਦਵਾਈ। ਇੱਥੇ ਮੰਨ ਲਓ ਆਂਹਦੇ ਵੀ ਟਾਈਮ ਲੱਗ ਜਾਂਦਾ ਜਾਂ ਉੱਥੇ ਮਹੀਨਾ ਮਹੀਨਾ ਲੱਗ ਜਾਂਦਾ ਜੇ ਕੋਈ ਇਲਾਜ ਮੇਜਰ ਬਿਮਾਰੀ ਹੋਵੇ ਤਾਂ ਜੀ ਕੋਈ।
ਹਾਂਜੀ, ਹੁਣ ਜੀ ਅੱਗੇ ਪਹਿਲਾਂ ਤਾਂ ਇੱਥੇ ਵੀ ਸਿਹਤ ਸਹੂਲਤਾਂ ਬਹੁਤ ਵਧੀਆ ਸੀਆਂ, ਹੁਣ ਜਿੱਦਾਂ ਆਬਾਦੀ ਵਧੀ ਆ ਉਹਦੇ ਨਾਲ ਸਿਹਤ ਸਹੂਲਤਾਂ ਵਧੀਆ ਨਹੀਂ।
ਹੂੰ
ਹੁਣ ਕਈ ਵਾਰੀ ਅਪੁਆਇੰਟਮੈਂਟ ਤੁਹਾਨੂੰ ਲੰਮੀ ਪੈ ਜਾਂਦੀ ਹੈ, ਹਾਂਜੀ, ਜਿਹੜਾ ਬੰਦਾ ਇੱਥੇ ਪੱਕਾ ਆ ਉਹਦਾ ਇਲਾਜ ਫ੍ਰੀ ਆ, ਉਹਨੇ ਮੈਡੀਕਲ ਸਰਵਿਸਿਜ਼ ਪਲਾਨ ਦੇ ਥੱਲੇ ਉਹ ਆਉਂਦੇ ਆ।
ਹਾਂਜੀ।
ਹਾਂਜੀ, ਤੇ ਜਿਹੜੇ ਦੂਜੇ ਆ ਉਹਨਾਂ ਦੀ ਫਿਰ ਇੰਸ਼ੋਰੈਂਸ ਹੋਵੇ ਤਾਂ ਠੀਕ ਵਾ, ਨਹੀਂ ਤਾਂ ਠੀਕ ਨਹੀਂ ਉਹਨਾਂ ਕੋਲੋਂ।
ਅੱਛਾ, ਕੰਮ ਹੁਣ ਹੁਣ ਵੀ ਕਰਦੇ ਆ ਵੀ ਆਹ ਕੋਈ ਛੁੱਟੀ ਵਾਲਾ ਦਿਨ ਕੱਢਦੇ ਆ ਇੱਥੇ ਆਉਣ ਨੂੰ ਕਿ ਵੈਸੇ ਅ, ਹੁਣ ਠੀਕ ਆ, ਸੌ ਅ, ਮੁੜ ਮੁੜ ਕੇ ਬੋਝ ਲੱਥਾ ਹੁਣ ਕਬੀਲਦਾਰੀ ਦਾ?
ਨਹੀਂ ਜੀ, ਕੰਮ ਤੋਂ ਆਇਆ ਜੀ ਮੈਂ, ਸਵੇਰੇ ਸੱਤ ਵਜੇ ਕੰਮ ਤੇ ਲੱਗਾ ਤੇ ਤਿੰਨ ਵਜੇ ਹਟਿਆ, ਸਾਢੇ ਤਿੰਨ ਆ ਗਿਆ, ਤਾਂ ਹੁਣ ਇੱਥੇ ਨੂੰ ਆ ਗਿਆ ਸਾਡੇ ਕੋਲ।
ਹਾਂ। ਕੰਮ ਕੀ ਕੀ ਕੰਮ ਹੋਣਾ ਜੀ ਤੁਹਾਡਾ?
ਮੈਂ ਜੀ ਬਾਰਡਰ ਤੇ ਜਿੱਦਾਂ ਨਾ ਉੱਥੇ ਵੇਅਰ ਹਾਊਸ ਵਾ, ਕਸਟਮ ਦੇ ਥੱਲੇ ਬਾਉਂਡਡ ਵੇਅਰ ਹਾਊਸ, ਉੱਥੇ ਮੈਂ ਕੰਮ ਕਰ।
ਅੱਛਾ ਅੱਛਾ, ਉੱਥੇ ਕੰਮ ਕਰਦੇ ਹੋ। ਹੂੰ। ਕਿੰਨੀ ਕੁ ਉਮਰ ਤੱਕ ਕੰਮ ਕਰਦੇ ਰਹਿੰਦੇ ਆ ਬਜ਼ੁਰਗ ਇੱਥੇ? ਜੇ ਆਪਾਂ ਸੋਚੀਏ ਜਿਵੇਂ ਉੱਥੇ ਸਾਡੇ ਪੰਜਾਹ ਸਾਲ ਤੋਂ ਗੋਡੇ ਦੁਖਣ ਲੱਗ ਜਾਂਦੇ ਆ ਬਜ਼ੁਰਗਾਂ ਦੇ ਜਾਂ ਹੋਰ ਬਿਮਾਰੀਆਂ ਘੇਰ ਲੈਂਦੀਆਂ ਇਹ ਇਹ ਜਿਹੀਆਂ, ਇਹ ਇੱਥੇ ਕਿੰਨਾ ਕੁ ਲੱਗਦਾ?
ਜਿੱਦਾਂ ਜੀ ਜਿਹੜੀ ਪੈਨਸ਼ਨ ਆ ਉਹ ਪੈਂਹਠ ਸਾਲ ਨੂੰ ਲੱਗਦੀ ਆ, ਪਰ ਤੁਸੀਂ ਅਰਲੀ ਪੈਨਸ਼ਨ ਵੀ ਲੈ ਸਕਦੇ ਸੱਠ ਸਾਲ ਤੋਂ।
ਠੀਕ ਹੈ ਜੀ। ਹੂੰ।
ਹੈਂ ਜੀ, ਉੱਨੀ ਉਹ ਥੋੜ੍ਹੀ ਘੱਟ ਦਿੰਦੇ ਆ। ਪਰ ਜਿੱਥੇ ਤੇ ਕੰਮ ਕਰਨੇ ਦਾ ਸਵਾਲ ਵਾ, ਇਹ ਕਾਨੂੰਨ ਹੈਗਾ ਆ ਬੀ ਸੀ ਦਾ, ਕੈਨੇਡਾ ਦਾ, ਕਿ ਤੁਸੀਂ ਜਿੰਨੀ ਵੀ ਉਮਰ ਤੇ ਕੰਮ ਕਰ ਸਕਦੇ ਆ, ਜੇ ਤੁਹਾਡਾ ਇੰਪਲੋਇਰ ਖੁਸ਼ ਵਾ ਤੁਹਾਤੋਂ ਤਾਂ ਤੁਸੀਂ ਕਰ ਸਕਦੇ ਆ, ਤੁਸੀਂ ਪੈਨਸ਼ਨ ਵੀ ਲੈ ਸਕਦੇ, ਤਨਖਾਹ ਵੀ।
ਠੀਕ ਹੈ ਜੀ। ਹਾਂ, ਠੀਕ ਹੈ ਜੀ। ਤੇ ਹਾਂਜੀ, ਤੁਹਾਡਾ ਕੀ ਨਾਂ ਜੀ?
ਗੁਰਮੁਖ ਸਿੰਘ।
ਗੁਰਮੁਖ ਸਿੰਘ ਜੀ।
ਹਾਂਜੀ।
ਤੇ ਅ, ਕਿਹੜਾ ਪਿੰਡ ਆ, ਕਿਹੜਾ ਏਰੀਆ ਜੀ ਆਪਣੇ ਪੰਜਾਬ ਚੋਂ?
ਨਵਾਂ ਸ਼ਹਿਰ ਜ਼ਿਲ੍ਹਾ ਆ, ਪਿੰਡ ਮੇਰਾ ਕੁਲਥਮ ਆ।
ਹਾਂਜੀ। ਕਿਹੜਾ ਪਿੰਡ ਜੀ?
ਕੁਲਥਮ।
ਕੁਲਥਮ।
ਹਾਂਜੀ।
ਇੱਥੇ ਕਿੰਨਾ ਟਾਈਮ ਹੋ ਗਿਆ ਜੀ ਆਇਆਂ ਨੂੰ?
ਇੱਥੇ ਸਾਨੂੰ ਹੋ ਗਏ ਛੱਬੀ ਕੁ ਸਾਲ।
ਤੇ ਅ, ਬੱਚਿਆਂ ਕੋਲੇ ਆਏ ਹੋਵੋਗੇ ਪਹਿਲਾਂ, ਬੱਚੇ ਆਏ ਹੋਣੇ ਇੱਥੇ ਜੀ?
ਬੱਚੇ ਨਾਲ ਹੀ ਆਏ।
ਸੈੱਟ ਆ ਵਧੀਆ ਜੀ ਬੱਚੇ?
ਬੜੇ ਸੋਹਣੇ ਟਾਈਮ ਪਾਸ।
ਤੇ ਜਿਹੜੇ ਅਗਲੇ ਅਗ- ਅਗਲੀ ਪੀੜ੍ਹੀ ਆ ਜੀ, ਜਿਵੇਂ ਹੁਣ ਲੱਗਦਾ ਪਹਿਲਾਂ ਵਾਲੀ ਪੀੜ੍ਹੀ ਤੋਂ ਅ, ਤੁਹਾਡੇ ਪੀੜ੍ਹੀ ਤੋਂ ਬਾਅਦ ਤੁਹਾਡੀ ਪੀੜ੍ਹੀ ਤੇ ਅ, ਹੁਣ ਤੀਜੀ ਗਾਂਹ ਵਾਲੀ ਪੀੜ੍ਹੀ, ਉਹ ਲੱਗਦਾ ਵੀ ਪੰਜਾਬ ਨਾਲ ਜੁੜੀ ਰਹੂਗੀ ਉਵੇਂ ਜੜ੍ਹਾਂ ਨਾਲ ਕਿ ਕਿਵੇਂ ਲੱਗਦਾ?
ਹਜੇ ਤਾਂ ਜਾਂਦੇ ਆ, ਗਾਹਾਂ ਦਾ ਪਤਾ ਕੁਛ ਨਹੀਂ ਅਜੇ ਨਿਆਣੇ।
ਘਰਾਂ 'ਚ ਬੱਚਿਆਂ ਨੂੰ ਤੁਸੀਂ ਜਿਵੇਂ ਉਧਰ ਸਾਡੇ ਅ, ਭਾਈ ਸਾਹਿਬ ਬੈਠੇ ਨੇ ਜਸਵਿੰਦਰ ਸਿੰਘ ਸਰਾਂ, ਉਹ ਜਦੋਂ ਉਹਨਾਂ ਦੇ ਬੱਚੇ ਉਹ ਪੰਜਾਬੀ ਵੀ ਸਿਖਾਉਂਦੇ ਦਾਦੇ ਕੋਲੋਂ, ਬੜਾ ਮੈਨੂੰ ਵਧੀਆ ਲੱਗਿਆ ਇੱਥੇ ਆ ਕੇ ਵੀ ਇਹ ਜਦੋਂ ਅ, ਬੱਚੇ ਪੰਜਾਬੀ ਘੱਟ ਜਾਣਦੇ ਹੁੰਦੇ, ਇਸ ਮੀਡੀਆ ਨਾਲ ਅੰਗਰੇਜ਼ੀ ਨਾਲ ਜੁੜੇ ਹੁੰਦੇ ਆ, ਤੇ ਇਹ ਜਿਹਾ ਮਾਹੌਲ ਹੈਗਾ ਘਰਾਂ 'ਚ ਵੀ ਇੱਕ ਦਾਦੇ ਕੋਲੋਂ ਜਦੋਂ ਬੱਚੇ ਸਿੱਖਦੇ ਆ ਤੇ ਉਹ ਬ- ਬਹੁਤ ਵੱਡੀਆਂ ਗੱਲਾਂ ਹੁੰਦੀਆਂ।
ਹਾਂਜੀ
ਕੋਈ ਸਿਖਾਉਂਦੇ ਆ ਜੀ ਇੱਥੇ ਤੁਸੀਂ ਬੈਠੇ ਜੇ ਥੋੜ੍ਹੇ ਬਹੁਤੇ ਪੜ੍ਹੇ ਹੁੰਦੇ ਆ?
ਨਹੀਂ, ਸੱਤ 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 ਜਮਾਤਾਂ ਕੀਤੀਆਂ ਪੰਜਾਬੀ ਦੀਆਂ।
ਹਾਂਜੀ।
ਪਹਿਲਾਂ ਖਾਲਸਾ ਸਕੂਲੇ ਜਾਂਦੇ ਰਹੇ, ਇਸ ਕਰਕੇ ਪੰਜਾਬੀ ਲਿਖ ਲੈਂਦੇ ਆ, ਪੜ੍ਹ ਲੈਂਦੇ ਆ।
ਜੀ। ਇੱਕ ਦੂਜੇ ਨਾਲ ਗੱਲਾਂ ਤਾਂ ਮੈਨੂੰ ਲੱਗਦਾ ਅੰਗਰੇਜ਼ੀ 'ਚ ਕਰਦੇ ਹੋਣੇ ਆ, ਤੇ ਫਿਰ ਵੈਸੇ ਵੀ ਪੰਜਾਬੀ ਮਾਹੌਲ ਹੈਗਾ ਘਰ 'ਚ?
ਨਹੀਂ, ਪੰਜਾਬੀ ਘਰ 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 ਸਾਡਾ ਪੰਜਾਬੀ 'ਚ ਹੀ ਚੱਲਦਾ।
ਕਿਆ ਬਾਤ ਹੈ, ਵਧੀਆ।
ਹਾਂ, ਜਦੋਂ ਬਾਹਰ ਨਿਆਣਿਆਂ 'ਚ ਆਪਸ ਵਿੱਚ ਹੀ ਉਹ ਤਾਂ
ਤੇ ਇੱਕ ਸੇ ਸਿਹਤ ਠੀਕ ਰਹਿੰਦੀ ਹੈ ਕਿਸੇ ਗੱਲੋਂ, ਵਧੀਆ ਤੰਦਰੁਸਤੀ ਆ?
ਹਾਂ, ਵਧੀਆ ਟਾਈਮ, ਬਹੁਤ ਟਾਈਮ ਪਾਸ ਹੋਈ ਜਾਂਦਾ ਵਾਹਿਗੁਰੂ।
ਤੇ ਇੱਥੇ ਇੱਥੇ ਫਿਰ ਕਿੰਨੇ ਕੁ ਟਾਈਮ ਦੇ ਆਉਣੇ ਆ ਆਹ ਸੱਥ 'ਚ ਇੱਧਰਲੇ ਪਾਸੇ ਜਦੋਂ ਆ ਜਾਂਦੇ ਆ, ਕਿ ਕਿੰਨੇ ਕੁ ਵਜੇ ਆ ਜਾਂਦੇ ਆ ਤੇ ਕਿੰਨਾ ਕੁ ਟਾਈਮ ਇੱਥੇ ਕਰਦੇ ਹੋ ਤੁਸੀਂ, ਗੁਜ਼ਾਰਦੇ ਹੋ?
ਹੱਥ 'ਚ ਅਸੀਂ ਦੋ ਤਿੰਨ ਘੰਟੇ ਤਾਂ ਜ਼ਰੂਰ ਆਈਦਾ।
ਪੈਦਲ ਦੇ ਪੈਦਲ ਵੀ ਤੁਸੀਂ ਵਾਹਵਾ ਮਤਲਬ ਦੀ ਰਸਤਾ ਤੈਅ ਕਰ ਜਾਂਦੇ ਆ ਹਨਾ, ਲੱਤਾਂ ਬਾਹਾਂ ਠੀਕ ਰਹਿੰਦੀਆਂ?
ਹਾਂਜੀ ਹਾਂ ਹਾਂਜੀ, ਘੰਟਾ ਘੰਟਾ ਖੰਡ ਤਾਂ ਤੁਰੀ ਦਾ ਹੀ ਹੈ, ਘੰਟਾ ਦੋ ਘੰਟੇ ਸਵੇਰ ਨੂੰ, ਘੰਟਾ ਦੋ ਘੰਟੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਉਹ ਤਾਂ ਆਪਣੀ ਸੇ ਹੈਲਥ ਲਈ ਵਧੀਆ ਹੀ ਆ ਜਿੰਨਾ ਵਾਕ ਹੋ ਜਾਵੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੁਸੀਂ ਤਾਂ ਮੈਨੂੰ ਲੱਗਦੀ ਹੈ ਰਿਟਾਇਰ ਹੋਏ ਪੁਲਿਸ 'ਚ ਹੋਏ ਲੱਗਦੇ ਹੋ।
ਨਹੀਂ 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 ਜੀ,
ਹੈ ਜੀ,
ਇਹ ਪੁਲਿਸ ਵਾਲੇ ਹੀ ਆ, ਪੁਲਿਸ ਵਾਲੇ ਤੇ
ਇਹਦੀ
ਲੱਗਦਾ
ਭਰਾ ਹੀ।
ਇਹਦੀ ਇਹਦੀ
ਥਾਣੇਦਾਰ ਹੀ ਰਿਟਾਇਰ ਹੋਏ।
ਨਹੀਂ ਨਹੀਂ ਨਹੀਂ
ਇਹਦੀ ਸ਼ਕਲ ਹੀ ਪੁਲਿਸ ਵਾਲੇ ਵਰਗੀ ਆ, ਉਦਾਂ ਨਹੀਂ ਸ਼ਕਲ ਪੁਲਿਸ।
ਅੱਛਾ ਅੱਛਾ ਜੀ।
ਨਹੀਂ ਜੀ, ਆਪਾਂ ਤਾਂ ਖ- ਇੰਡੀਆ ਖੇਤੀਬਾੜੀ ਕਰਦੇ ਆਏ ਜੀ।
ਪਿੰਡ ਕਿਹੜਾ ਜੀ?
ਪਿੰਡ ਲੁਧਿਆਣੇ ਦੇ ਨਾਲ ਖਵਾਜਕੇ ਪਿੰਡ ਆ ਜੀ।
ਖਵਾਜ ਕੇ। ਤੇ ਖੇਤੀ ਕਰਦੇ ਸੀਗੇ ਜੀ?
ਹਾਂਜੀ, ਮੇਰਾ ਨਾਮ ਬਲਵਿੰ ਬਲਵਿੰਦਰ ਸਿੰਘ ਗਰੇਵਾਲ ਆ ਜੀ।
ਜੀ।
ਤੇ ਖੇਤੀ ਕਰਦੇ ਸੀਗੇ ਜੀ, ਮੈਂ ਖੇਤੀ ਕਾਫੀ ਵੱਡੀ ਖੇਤੀ ਕਰਦਾ।
ਕਿੰਨਾ ਕੁ ਟਾਈਮ ਮੰਨ ਲਓ ਹੋ ਗਿਆ ਇਹਨੂੰ ਇੱਥੇ?
ਮੈਨੂੰ ਤਾਂ ਢਾਈ ਕੁ ਸਾਲ ਹੋ ਗਏ ਜੀ ਇੱਥੇ ਪੱਕਾ ਇਹਨੂੰ, ਪਹਿਲਾਂ ਆਉਂਦਾ ਜਾਂਦਾ ਰਹਿੰਦਾ ਸੀਗਾ, ਖੇਤੀ ਮੈਂ ਕਰੀ ਗਿਆ ਜੀ।
ਬੇਟੀ ਹੈ ਕਿ ਬੇਟਾ ਜੀ ਇੱਥੇ?
ਹਾਂਜੀ, ਬੇਟਾ ਮੇਰਾ ਇੱਥੇ ਜੀ, ਬੇਟੀ ਮੇਰੀ ਅਮਰੀਕਾ 'ਚ ਆ, ਬੇਟਾ ਮੇਰਾ ਇੱਥੇ ਹੈ ਜੀ।
ਤੇ ਅੱਛਾ ਜੀ,
ਹਾਂਜੀ, ਹੁਣ ਮੈਂ ਢਾਈ ਕੁ ਸਾਲ ਹੋ ਗਏ ਖੇਤੀ ਛੱਡੀ ਨੂੰ ਜੀ, ਹੁਣ ਇੱਥੇ ਹੀ ਰਹਿੰਦੇ ਪੱਕੇ ਆਪਣੇ ਪੋਤਾ ਪੋਤੀ ਨੂੰ।
ਲੱਗ ਗਈ ਪੈਨਸ਼ਨ?
ਹਾਂਜੀ, ਹਜੇ ਪੈਨਸ਼ਨ ਨਹੀਂ ਲੱਗੀ ਹੈ ਜੀ, ਤਾਂ ਉੱਦਾਂ ਹੀ ਹੈ ਜੀ।
ਅੱਛਾ, ਲੱਗੀ ਨਹੀਂ। ਤੇ ਉਹ ਫਿਰ ਕ- ਕਈ ਵਾਰੀ ਉਹ ਦੂਜਾ ਅ, ਅ, ਕਈ ਵਾਰੀ ਸੁਭਾਅ ਆਪਣਾ ਖੁੱਲ੍ਹਾ ਹੀ ਹੁੰਦਾ ਨਾ ਪੰਜਾਬ 'ਚ, ਤੇ ਉਹ ਫਿਰ ਗਲਾਸੀ ਗਲੂਸੀ ਦਾ ਕਿਵੇਂ ਬਣਦਾ ਫਿਰ ਇੱਥੇ ਕੋਈ ਉਹ ਪੈਗ ਸੈਗ ਦਾ ਕੋਈ?
ਹਾਂਜੀ, ਨਾ ਗਲਾਸੀ ਗਲਾਸੀ ਰੋਜ਼ ਲਾਈ ਦੀ ਹੈ ਜੀ।
ਇੱਥੇ ਕਿਰਪਾ
ਅੱਛਾ, ਉਹ ਲਾਈ ਦੀ।
ਕੋਈ ਜਵਾਕ ਨਹੀਂ, ਛੇ ਵਜੇ ਤੋਂ ਸਾਢੇ ਛੇ ਵਜੇ ਤੋਂ ਬਾਅਦ
ਇਹਨਾਂ ਤੇ।
ਹਾਂ,
ਗਲਾਸੀ ਲਾਈ ਦੀ ਹੈ ਜੀ। ਗਲਾਸੀ ਦਾ ਲਾਜ ਵੀ ਲਾਈ ਦੀ ਹੈ, ਦੋ ਗਲਾਸੀਆਂ ਲਾਈ ਦੀਆਂ ਨੇ ਆਪਦੀਆਂ, ਇੱਕ ਪਹਿਲਾਂ ਲਾ ਦੀ ਆ।
ਇੰਜੋਏ ਕਰੀਦਾ। ਅ, ਬੱਚਿਆਂ ਨੂੰ ਜੋੜਿਆ ਜੀ ਆਪਣੇ ਕਲਚਰ ਨਾਲ, ਆਪਣੇ ਪੰਜਾਬ ਨਾਲ, ਜੜ੍ਹਾਂ ਨਾਲ ਵੀ ਜਾਂਦੇ ਹੁੰਦੇ ਆ ਜੀ?
ਹਾਂਜੀ, ਕਲਚਰ ਨਾਲ ਜੋੜਿਆ ਜੀ। ਮੇਰਾ ਪੋਤਾ ਪੋਤੀ ਦੋਨੇ ਪੂਰੀ ਪੰਜਾਬੀ ਬੋਲਦੇ ਆ। ਘਰੇ ਪਹਿਲਾਂ ਤੋਂ ਹੀ ਬੱਚਿਆਂ ਨੂੰ ਪੰਜਾਬੀ ਸਿਖਾਇਆ। ਇੰਡੀਆ ਜਾਂਦੇ ਆ, ਇਸ ਸਾਲ ਲੈ ਕੇ ਜਾਈਦਾ ਜੀ, ਬੇਟਾ ਜਾਂਦਾ।
ਜਿਨ੍ਹਾਂ ਦੇ ਦਾਦਾ ਦਾਦੀ ਘਰ 'ਚ ਰਹਿੰਦੇ, ਉਹ ਤਾਂ ਬੇਟੇ ਪੰ- ਪੰਜਾਬੀ ਬੋਲਦੇ, ਪੋਤੇ ਪੋਤੇ।
ਹਾਂ ਹਾਂਜੀ, ਐ ਪੂਰੀ ਪਿਓਰ ਪੰਜਾਬੀ ਬੋਲਦੇ ਆ ਜੀ।
ਅੱਛਾ ਅੱਛਾ ਅੱਛਾ, ਠੀਕ ਹੈ।
ਉਹਨਾਂ ਤਾਂ ਕਈ ਇੱਦਾਂ ਦੇ ਆ ਲਫ਼ਜ਼ ਨੇ, ਸਾਨੂੰ ਕਹਿੰਦੇ ਵੀ ਇਹ ਕਿੱਥੋਂ ਲੱਭ ਲਿਆ ਆ, ਵੀ ਸਾ- ਸਾਨੂੰ ਤਾਂ ਪਤਾ ਆ।
ਅੱਛਾ, ਇੱਕ ਇੱਕ ਤੁਹਾਡਾ ਕੀ ਦੱਸਿਆ ਨਾਂ ਜੀ?
ਮੇਰਾ ਨਾਮ ਬਲਵਿੰਦਰ ਗਰੇਵਾਲ ਜੀ।
ਬਲਵਿੰਦਰ ਸਿੰਘ ਜੀ, ਇੱਕ ਇਹ ਦੱਸਿਓ ਵੀ ਆਪਣੇ ਜਿਹੜੀ ਤੁਸੀਂ ਵੀ ਪੜ੍ਹਾਈ ਕੀਤੀ ਹੈ ਤੇ ਹੁਣ ਵੀ ਪੜ੍ਹਾਈ ਉਹੀ ਹੈ, ਅਠਾਰਾਂ ਸੌ ਸਤਵੰਜਾ ਦਾ ਗਦਰ ਤੇ ਇਧਰਲੇ ਪਾਸੇ ਹੋਰ ਹੀ ਗੱਲਾਂ ਜਿਹੜੀਆਂ ਪੜ੍ਹਾਈ ਦਾ ਮਤਲਬ ਹੀ ਨਹੀਂ ਤੇ ਅੰਕਾਂ ਦੀ ਖੇਡ ਆ, ਇੱਥੇ ਪੜ੍ਹਾਈ ਕਿਵੇਂ ਲੱਗਦੀ ਹੈ ਤੁਹਾਨੂੰ,
ਹਾਂਜੀ, ਇੱਥੇ ਪੜ੍ਹਾਈ ਵਧੀਆ ਜੀ। ਉੱਥੇ ਤਾਂ ਜਿਉਂ ਜ- ਦੇਖ ਲਓ ਲਾ ਕੇ ਆਪਾਂ ਨੂੰ ਰਾਜਿਆਂ ਦਾ ਕਲਚਰ ਹੋਰ ਸਾਰਾ ਦੁਬਾਰਾ ਦੁਬਾਰਾ ਉਹੀ, ਉਹਦਾ ਕੋਈ ਮਤਲਬ ਨਹੀਂ ਸਾਡੇ ਹੈਗੇ ਕਲਚਰ ਨਾਲ।
ਜਿਹਦਾ ਕੋਈ ਮਤਲਬ ਹੀ ਨਹੀਂ ਆਪਣੀ ਜ਼ਿੰਦਗੀ 'ਚ? ਹੂੰ।
ਪਰ ਇੱਥੇ ਪੜ੍ਹਾਈ ਹੋਰ ਆ ਜੀ, ਇੱਥੇ ਪੜ੍ਹਾਈ ਬੱਚਿਆਂ ਦੀ ਸਗੋਂ ਸੌਖੀ ਆ ਉੱਥੇ ਨਾਲੋਂ।